हरियाणा ਦੇ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਪੰਜਾਬ ਦੀ ਹੱਦ ਅੰਦਰ ਵੜ ਕੇ ਕਿਸਾਨਾਂ ਤੇ ਕੀਤੇ ਹਮਲੇ ਤੋਂ ਬਾਅਦ ਪੂਰੇ ਦੇਸ਼ ਵਿੱਚ ਗੁੱਸੇ ਦੀ ਲਹਿਰ ਹੈ ਤੇ ਕੀਰਤੀ ਕਿਸਾਨ ਯੂਨੀਅਨ ਦੇ ਵੱਲੋਂ ਇਸ ਸਬੰਧੀ ਰੋਡ ਜਾਮ ਕਰਕੇ ਪ੍ਰਦਰਸ਼ਨ ਕੀਤਾ ਗਿਆ ਤੇ ਕਿਹਾ ਕਿ ਸਰਕਾਰ ਨੇ ਬਹੁਤ ਗਲਤ ਕਦਮ ਚੁੱਕਿਆ ਹੈ ਤੇ ਨਾਲ ਹੀ ਇਸ ਮੌਕੇ ਕਿਸਾਨ ਆਗੂਆਂ ਨੇ ਸ਼ੁਕਰਨ ਦੀ ਮੌਤ ਤੇ ਵੀ ਅਫਸੋਸ ਜ਼ਾਹਰ ਕੀਤਾ ਤੇ ਕਿਹਾ ਕਿ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਹਮੇਸ਼ਾ ਤੱਕ ਪਰ ਰਹਿਣਗੇ ਦੇਖੋ ਜੋ ਹਰਿਆਣੇ ਦੇ ਬਾਰਡਰ ਤੇ ਜਾਬਰ ਤਰੀਕੇ ਨਾਲ ਹਰਿਆਣੇ ਦੀ ਖੱਟੜ ਸਰਕਾਰ ਨੇ ਅੰਮਿਤ ਸ਼ਾਹ ਦੇ ਇਸ਼ਾਰੇ ਦੇ ਉੱਤੇ ਕਿਸਾਨਾਂ ਦੇ ਨਾਲ ਜ਼ਬਰ ਕੀਤਾ ਹੈ ਉਹ ਜ਼ਬਰ ਦੇ ਵਿਰੁੱਧ ਔਰ ਉਸ ਜ਼ਬਰ ਦੇ ਦੌਰਾਨ ਜਿਹੜਾ ਸਾਡਾ ਬੱਚਾ ਸ਼ੁਭਕਰਨ ਸਿੰਘ ਸ਼ਹੀਦ ਹੋ ਗਿਆ ਜਿਹੜਾ ਇੱਕ ਸਾਡਾ ਬੱਚਾ ਇੱਥੋਂ ਚੁੱਕ ਕੇ ਲਾ ਗਿਆ ਖਨੋਰੀ ਬਾਰਡਰ ਤੋਂ ਤੇ ਉਹਦੀਆਂ ਉਹਦੇ ਜਬਾੜੇ ਤੋੜਦੇ ਉਹਦੀਆਂ ਲੱਤਾਂ ਤੋੜਤੀਆਂ ਤੇ ਉਹ ਔਰ ਪੀਜੀਆਈ ਚੰਡੀਗੜ੍ਹ ਤੋਂ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ ਇਹ ਹੋਰ ਸੰਵਧਾਨਕ ਲੰਘਣਾਵਾਂ ਕੀਤੀਆਂ ਨੇ ਹਰਿਆਣਾ ਦੀ ਸਰਕਾਰ ਨੇ ਕਿਸਾਨਾਂ ਨੂੰ ਨਾਂ ਜਾਣ ਦੇਣ ਕਰਕੇ ਔਰ ਇਧਰ ਆਣ ਕੇ ਹਰਸਾਂ ਵੱਲੋਂ ਪੰਜਾਬ ਦੇ ਖਿੱਤੇ ਦੇ ਵਿੱਚ ਆਣ ਕੇ ਤੇ ਪੰਜਾਬ ਛਾੜ ਕੇ ਉਹਨਾਂ ਲੋਕਾਂ ਦੇ ਉੱਤੇ ਗੋਲੀਆਂ ਚਲਾਉਣੀਆਂ ਉਹਨਾਂ ਨੂੰ ਮਾਰਨਾ ਔਰ ਜ਼ਬਰੀ ਚੁੱਕ ਕੇ ਲੈ ਜਾਣਾ ਔਰ ਉਹਦੇ ਨਾਲ ਅਣਮਨੁੱਖੀ ਤਸ਼ੱਦਦ ਕਰਨਾ ਇਹਦੇ ਵਿਰੁੱਧ ਅਸੀਂ ਮੰਗ ਕਰਨ ਆਏ ਆਂ ਕਿ ਇਹਦੇ ਤਿੰਨ ਦੋਸ਼ੀ ਆ ਇਹਦਾ ਸਾਰਾ ਆਪਰੇਸ਼ਨ ਜਿਹੜਾ ਜਿਹੜਾ ਹਰਿਆਣੇ ਦੇ ਬਾਡਰਾਂ ਤੇ ਹੋਇਆ ਉਹਦੀ ਅਮਿਤ ਸ਼ਾਹ ਨੇ ਡਾਇਰੈਕਸ਼ਨ ਦਿੱਤੀ ਆ ਖੱਟਲ ਸਾਹਿਬ ਔਰ ਮਿਲਵੈਚੀ ਨੇ ਔਰ ਇਹ ਜਿਹੜਾ ਸਾਰਾ ਜਿਹੜਾ ਲਾਗੂ ਕਰਾਇਆ ਇਹਦੇ ਲਈ ਉਹ ਤਿੰਨ ਬੰਦੇ ਦੋਸ਼ੀ ਆ ਅੱਜ ਬੇਨਾਮ ਜਿਹੜੀ ਆਪਣੀ ਐਫ ਆਈ ਆਰ ਦਰਜ ਕਰ ਦਿੱਤੀ ਅਣਪਛਾਤੇਆਂ ਦੇ ਉੱਤੇ ਬਿਲਕੁਲ ਸਰਕਾਰ ਨੇ ਖਾਣਾ ਪੂਰਤੀ ਕੀਤੀ ਆ ਇਹਨਾਂ ਤਿੰਨਾਂ ਬੰਦਿਆਂ ਤੇ ਪਾਈ ਨਾਮ ਪਰਚਾ ਹੋਣਾ ਚਾਹੀਦਾ ਔਰ ਇਹ ਸਾਰੇ ਕੁਝ ਦੀ ਸੁਪਰੀਮ ਕੋਰਟ ਦੇ ਜੱਜ ਕੋਲੋਂ ਜਿਹੜੀ ਆ ਨਿਆਂਗਤ ਜਿਹੜੀ ਆ ਕਰਾਉਣੀ ਚਾਹੀਦੀ ਔਰ ਦੋਸ਼ੀਆਂ ਨੂੰ ਸਾਰਿਆਂ ਨੂੰ ਕਟਾਰੇ ਵਿੱਚ ਖੜਾ ਕਰਨਾ ਫਿਰ ਐਣਾ ਪੁਲਿਸ ਜਾਵੇਗਾ ਉਹਨਾਂ ਨੇ ਸ਼ੁਰੂ ਵੀ ਕਰ ਦਿੱਤੀ ਹੈ ਕਿਸ ਤਰ੍ਹਾਂ ਦੇਖਦੇ ਹੋ ਕਿ ਲੱਗਦਾ ਕਿ ਪਹਿਲੀ ਵਾਰ ਡੈਮੋਕ੍ਰੇਸੀ ਵਿੱਚ ਦੇਖੋ ਇਹ ਸਾਰਾ ਕੁਝ ਨੌਜਵਾਨਾਂ ਨੂੰ ਡਰਾਉਣ ਲਈ ਕੀਤਾ ਗਿਆ ਨੌਜਵਾਨ ਕਿਉਂਕਿ ਅੱਜ ਦੇਸ਼ ਦੇ ਮਾੜੇ ਹਾਲਾਤਾਂ ਕਰਕੇ ਉਹ ਬਾਹਰਲੇ ਦੇਸ਼ਾਂ ਨੂੰ ਜਾ ਰਹੇ ਨੇ ਤੇ ਪਾਸਪੋਰਟ ਉਹਨਾਂ ਲਈ ਇੱਕ ਇੱਕ ਤਰ੍ਹਾਂ ਉਹਨਾਂ ਦੇ ਫਿਊਚਰ ਦੀ ਗਰੰਟੀ ਦਾ ਦਸਤਾਵੇਜ਼ ਔਰ ਉਹ ਇਹ ਕਿਤਨ ਭਕੀਆਂ ਮਾਰ ਕੇ ਤੇ ਕਿਸਾਨ ਨੌਜਵਾਨ ਕਿਸਾਨਾਂ ਨੂੰ ਡਰਾਉਣਾ ਚਾਹੁੰਦੇ ਆ ਪਰ ਡਰਨਾ ਨਹੀਂ ਕਿਸੇ ਨੇ ਇੱਥੇ ਇਹ ਗੱਲ ਬੜੀ ਸਾਫ਼ ਤੇ ਸਪਸ਼ਟ ਆ ਜਦੋਂ ਪੰਜਾਬ ਸਾਡਾ ਘਰਿਆ ਨੌਜਵਾਨਾਂ ਦਾ ਜੇ ਸਾਡਾ ਘਰ ਹੀ ਖਤਰੇ 'ਚ ਆ ਜਾਵੇ ਬਾਹਰਲੇ ਦੇਸ਼ਾਂ ਜਾ ਕੇ ਨੌਜਵਾਨ ਕੀ ਕਰਨਗੇ ਸੋ ਅੱਜ ਐਮਐਸਪੀ ਦਾ ਗਰੰਟੀ ਕਾਨੂੰਨ ਬਣਾਉਣਾ ਸਾਰੇ ਕਰਦੇ ਦੇ ਲੀਕ ਮਰਉਣੀ ਚਾਰ ਲੇਬਰ ਕੋਡ ਰੱਦ ਕਰਾਉਣਾ ਔਰ ਕਿਸਾਨਾਂ ਨੂੰ 60 ਸਾਲ ਤੋਂ ਬਾਅਦ 10000 ਰੁਪਇਆ ਪੈਨਸ਼ਨ ਦਿਵਾਉਣੀ ਔਰ ਆ ਜੋ ਕਦਰ ਹੋਇਆ ਇਹਦੇ ਸਾਰੇ ਦੋਸ਼ੀਆਂ ਨੂੰ ਕਟੜੇ ਵਿੱਚ ਖੜਾ ਕਰਾਉਣਾ ਸਮੇਤ ਮਿਤਸ਼ਾ ਖੱਟਰ ਤੇ ਮਿਲ ਵਿੱਚ ਨੂੰ ਇਹ ਪੂਰੇ ਪੰਜਾਬ ਦੇ ਕਿਸਾਨਾਂ ਦੀ ਜਿਹੜੀ ਆ ਉਹ ਅੱਜ ਉਹਨਾਂ ਦਾ ਅਰਾਦਾ ਉਹ ਸੰਘਰਸ਼ 'ਚ ਡਟੇ ਹੋਏ ਆ ਅਜੇ ਵੀ ਉੱਥੇ ਵੀ ਡਟੇ ਹੋਏ ਆ 14 ਤਰੀਕ ਨੂੰ ਜਿਹੜਾ ਦਿੱਲੀ ਜਾ ਰਿਹਾ ਉੱਥੇ ਵੀ ਕਿਸਾਨ ਡਟਣ ਜਾ ਰਿਹਾ ਨੌਜਵਾਨ ਵੀ ਜਾਣਗੇ ਸਭ ਜਾਣਗੇ ਇਹਨਾਂ ਗੱਲਾਂ ਦੇ ਨਾਲ ਸਰਕਾਰ ਨੇ ਦੇ ਐਨਐਸਏ ਲਾਉਣ ਦਾ ਐਲਾਨ ਕਰਤਾ ਰਹਿਣਾਂ ਚ ਫਿਰ ਵਾਪਸ ਲੈ ਲਈ ਸੋ ਇਹ ਇਹ ਜਦੋਂ ਹੁਣ 14 ਨੂੰ ਸਾਰਾ ਦੇਸ਼ ਠੂਗਾ ਤਾਂ ਸਰਕਾਰ ਨੂੰ ਇਹਨਾਂ ਗੱਲਾਂ ਦਾ ਜਿਹੜਾ ਉਹ ਜਵਾਬ ਵੀ ਦੇਣਾ ਪਊ ਤੇ ਇਹਨਾਂ ਗੱਲਾਂ ਤੋਂ ਪਿੱਛੇ ਵੀ ਹੜਨਾ ਪਊਗਾ ਜਿਹੜਾ ਤਰੀਕ ਨੂੰ ਜਾਇਆ ਜਾਊਗਾ ਜੀ ਉਹਦੇ 'ਚ ਉਹਦੇ ਸੜਕੋ ਹਜ਼ਾਰਾਂ ਤਰੀਕੇ ਨੇ ਜਾਣਦੇ ਉਹ ਤੁਸੀਂ ਵੇਖ ਲਿਓ 14 ਨੂੰ ਤੁਹਾਡੇ ਸਾਹਮਣੇ ਆ ਜਾਣਗੇ ਜਦੋਂ ਦਿੱਲੀ ਦੇ ਸੜਕਾਂ ਦੇ ਉੱਤੇ ਪ੍ਰਾਮਲੀਲਾ ਗਰਾਊਂਡ ਚ ਕਿਸਾਨਾਂ ਦੀ ਜਿਹੜੀ ਆ ਪੰਚਾਇਤ ਹੋ ਰਹੀ ਹੋਗੀ ਉਹ ਸਾਰਾ ਕੁਝ ਤੁਹਾਡੇ ਸਾਹਮਣੇ ਆ। ਬਿਲਕੁਲ ਸ਼ਾਂਤਮਈ ਸਾਡੇ ਕੋਲ ਕੀ ਆ ਸਾਡੇ ਕੋਲ ਤਾਂ ਸਾਡਾ ਮੁੱਠਾ ਤੇ ਸਾਡਾ ਝੰਡਾ ਜਾਂ ਸਾਡਾ ਨਾਰਾ ਐਂ ਕੋਈ ਬਦੂਕਾ ਚੁੱਕੇ ਜਾਂ ਕੋਈ ਰਵਾਇਤੀ ਹਥਿਆਰ ਚੁੱਕੇ ਥੋੜਾ ਜਣਾ ਸਾਡੇ ਕਿਸਾਨ ਤੇ ਕੁੱਟ ਖਾ ਲਿੰਦੇ ਆ ਫੋਰਸਾਂ ਕੋਲੋਂ ਕਦੀ ਉਹਨਾਂ ਨੂੰ ਉਲਟਵਾ ਡੰਡਾ ਨਹੀਂ ਮਾਰਦੇ। ਸੋ ਇਹ ਕਰਕੇ ਸ਼ਾਂਤਮਈ ਹੋਊਗਾ ਸਾਰਾ ਕੁਝ। ਸਰਬੰਸਿੰਘ ਪੰਦੇਰੋਂ ਨੇ ਇੱਕ ਅਲੱਗ ਚੱਲ ਰਹਿਣੇ ਕਿ ਲੱਗਦਾ ਜੀ ਇਕੱਠੇ ਪਲੇਟਫਾਰਮ ਤੇ ਚੱਲਣਾ ਜ਼ਿਆਦਾ ਕਿਉਂਕਿ ਅਜੂਨਾ ਉਹਨਾਂ ਨੂੰ ਦਾ ਸਸਕਾਰ ਦੀ ਵੀ ਜਰੀਆ ਗਿਆ ਦਿੱਤਾ ਗਿਆ ਦੇਖੋ ਦੇਖੋ ਜਿਹੜਾ ਅਲੱਗ ਚੱਲਣਾ ਉਹ ਇੱਕ ਅਲੱਗ ਫੋਰਮ ਹੈ ਉਹਨਾਂ ਨੂੰ ਲੱਗ ਚੱਲਣ ਦਾ ਅਧਿਕਾਰ ਆ ਉਹ ਚੱਲ ਸਕਦੇ ਪਰ ਅਲੱਗ-ਅਲੱਗ ਲੜਿਆਂ ਕਿਸਾਨਾਂ ਦੀ ਸ਼ਕਤੀ ਜਿਹੜੀ ਆ ਉਹ ਘਟਦੀ ਆ ਇਕੱਠੇ ਹੋ ਕੇ ਲੜਨ ਦਾ ਸੜਕੋ ਤਜਰਬਾ ਦਿੱਲੀ ਵਾਲੇ ਕਿਸਾਨ ਅੰਦੋਲਨ ਦਾ ਦੋ ਗੱਲਾਂ ਕਰਕੇ ਉਹ ਅੰਦਾਲਣਾ ਜਿੱਤਿਆ ਹੈਗਾ ਪੰਜਾਬ ਦੀਆਂ ਸਮੂਚੀਆਂ ਜਿੱਥੇ ਬੰਦੀਆਂ ਉਸ ਅੰਦੋਲਨ ਚ ਲੜੀਆਂ ਸੀ ਜਿਹੜੀਆਂ ਐਸਕੇਐਮ ਚ ਉਹ ਵੀ ਲੜੀਆਂ ਸੀ ਦੁੱਤੀਆਂ ਨੇ ਬਾਹਰੋਂ ਰਹਿ ਕੇ ਸਪੋਰਟ ਜਿਹੜੀ ਆ ਉਹ ਕੀਤੀ ਔਰ ਇਕੱਠੇ ਹੋ ਕੇ ਲੜੇ ਹਾਂ ਇੱਕਤਾ ਜਿਹੜੀ ਸੀ ਉਸ ਇਕਤਾ ਨੇ ਪੰਜਾਬ ਚ ਵੱਡਾ ਅਥਾਨ ਕੀਤਾ ਅੰਦੋਲਨ ਦਾ ਫਿਰ ਦੇਸ਼ ਚ ਵੱਡਾ ਅਥਾਨ ਹੋਇਆ ਅੰਦੋਲਨ ਦਾ ਸੋ ਇਕਤਾ ਜਿਹੜੀ ਆ ਉਹ ਲੋਕਾਂ ਨੂੰ ਆਪਣੇ ਵੱਲ ਖਿੱਚਦੀ ਹੈ ਦੂਸਰਾ ਹੈਗਾ ਸਾਡੀ ਉਸ ਜਿੱਤ ਦੇ ਪਿੱਛੇ ਦੂਸਰਾ ਜਿਹੜਾ ਲੈਸਨ ਹੈ ਸਰ ਤਾਂ ਉਹ ਹੈਗਾ ਵੀ ਸ਼ਾਂਤੀਪੂਰਨ ਸੰਘੋਲਨ ਬਹੁਤ ਕੋਸ਼ਿਸ਼ਾਂ ਆਈਆਂ ਅੰਦੋਲਨ ਨੂੰ ਵੀ ਹਿੰਸਾ ਕਰ ਲਈਆਂ ਪਰ ਉਥੋਂ ਵੀ ਜਿਹੜੀ ਮੰਜੀ ਹੋਈ ਲੀਡਰਸ਼ਿਪ ਸੀ ਮੰਝੇ ਹੋਏ ਥੱਲੇ ਤੱਕ ਇੱਕ ਢੱਗਾ ਸੀ ਵਰਕਰਾਂ ਦਾ ਉਹਨਾਂ ਨੇ ਉਹਨੂੰ ਸਾਰੇ ਕੁਝ ਨੂੰ ਕੰਟਰੋਲ ਕਰਕੇ ਰੱਖਿਆ ਔਰ ਜਿਹੜੇ ਖੰਡਾਊ ਤਾ ਤੁਸੀਂ ਹਿੰਸਾ ਕਰਾਉਣੀ ਚਾਹੁੰਦੇ ਤਾ ਤੁਸੀਂ ਉਹਨਾਂ ਦੀ ਪੇਸ਼ ਨਹੀਂ ਜਿਹੜੀ ਉਹ ਜਾਣ ਦਿੱਤੀ ਸੋ ਇਹ ਕਰਕੇ ਏਕਤਾ ਬਧਾਈਏ ਸੰਘਰਸ਼ਾਂ ਦੇ ਦੌਰਾਨ ਲੜਦੇ ਆ ਮੈਦਾਨੇ ਜੰਗ ਚ ਕਈ ਤਰ੍ਹਾਂ ਦੀਆਂ ਗਲਤੀਆਂ ਵੀ ਹੋ ਜਾਂਦੀਆਂ ਗਲਤੀ ਨੂੰ ਹਮੇਸ਼ਾ ਹੀ ਸੁਧਾਰ ਕਰਨ ਦਾ ਜਿਹੜਾ ਆ ਉਹ ਸਮਾਂ ਹੁੰਦਾ ਆ ਅੱਜ ਇਹਦੇ ਸਮਾਂ ਹੈਗਾ ਦੁਬਾਰਾ ਇਕੱਠੇ ਹੋ ਕੇ ਲੜਿਆ ਜਾ ਸਕਦਾ 14 ਦੀ ਕਾਲ ਦਿੱਤੀ ਆ ਉਹ ਕਾਲ ਚ ਸਾਰੇ ਲੋਕ ਸ਼ਾਮਲ ਹੋ ਜਾਣ ਲੇਕਿਨ ਲੱਗਦਾ ਨਹੀਂ ਕਿ ਉਸ ਕੋਲ ਉਹਨਾਂ ਨੂੰ ਪੀਲ ਆ ਉਹ ਉਹ ਡਿਊਟੀ ਦੇ ਬੱਚੇ ਉਹ ਆਪਣੇ ਬੱਚਿਆਂ ਦੀ ਰੋਟੀ ਦੇ ਬੱਜੇ ਆ ਹੁਕਮ ਤੁਹਾਨੂੰ ਆਪਾਂ ਸਾਰੇ ਜਾਣਦੇ ਆ ਕਿ ਉਹ 벨ਟ ਵਾਲੀ ਫੋਰਸ ਆ ਉਹਨੂੰ ਜੋ ਹੁਕਮ ਹੋਇਆ ਉਹਨੂੰ ਲਾਗੂ ਕਰਨਾ ਪੈਣਾ। ਪਰ ਕਿਤੇ ਨਾ ਕਿਤੇ ਉਹਨਾਂ ਦੀ ਹਮਦਰਦੀ ਸਾਡੇ ਲਾਲ ਆ ਇਹ ਗੱਲ जग ਜਾਣ ਰਿਹਾ। ਇਹ ਇਹ ਗੱਲ जग ਜਾਣ ਰਿਹਾ। ਬੈਰੀਕਟਿੰਗ ਕਿਤੇ ਜਾਣਗੇ ਜੇ ਲੋੜ ਪਈ ਤਾਂ ਦੇਖੋ ਅਸੀਂ ਇਹ ਇਹ ਸਮਾਂ ਦੱਸੂਗਾ ਸਾਰਾ ਕੁਝ। ਕਿ ਕਿਸਾਨ 14 ਦੀ ਰੈਲੀ ਨੂੰ ਕਿਦਾਂ ਕਾਮਯਾਬ ਕਰਦੇ ਆ। ਜੀ ਫੁੱਲ ਤਿਆਰੀ ਹੋ ਰਹੀ ਆ। ਆ ਤਿਆਰੀ ਦਾ ਆਲਮ ਆ ਤੁਸੀਂ ਦੇਖੋ ਅੱਜ ਇੱਕ ਦਿਨ ਦੇ ਸੱਦੇ ਦੇ ਉੱਤੇ ਜਨਤਾ ਜਿਹੜੀ ਆ ਉਹ ਆਈ ਹੋਈ ਆ। ਇਸ ਤਰ੍ਹਾਂ ਸਾਰੇ ਦੇਸ਼ ਚੋਂ ਜਿਹੜਾ ਜਨਤਾ ਤਰੂਗੀ ਤਾਂ ਜੰਤਾ ਦੇ ਹਾਰ ਨੂੰ ਕੋਈ ਸੁਨਾਮੀ ਨੂੰ ਕੋਈ ਰੋਕ ਨਹੀਂ ਸਕੂਗਾ ਸਮਾ ਐਸਾ ਹੈ ਸਮਾ ਐਸਾ ਆ ਵੀ ਸਰਕਾਰ ਨੂੰ ਖਸਾਨਾ ਨਾਲ ਟਕਰਾਉਣਾ ਬਹੁਤ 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 ਮਹਿੰਗਾ ਪਊਗਾ